ਲੋ ਜੀ, ਆਪਣਾ ਫਸਟ ਵਲੌਗ ਹੈ ਜੀ।
ਉਹ ਚੱਪਲ ਮੇਰੀ ਉੱਥੇ ਪਈ ਜੇ।
ਅਨੰਦਪੁਰ ਸਾਹਿਬ ਦੇ ਲਾਗੇ ਚਾਗੇ ਗੁਰਦੁਆਰੇ ਜਿੰਨੇ ਵੀ ਆਪਾਂ ਦਰਸ਼ਨ ਕਰਨ ਗਏ ਹਾਂ ਜੀ, ਤੇ ਉੱਥੇ ਤੁਹਾਨੂੰ ਵੀ ਦਿਖਾਉਂਦੇ ਹਾਂ ਜੀ ਵਲੌਗ।
ਚੱਪਲ ਤੋਂ ਬਗੈਰ
ਲਓ ਜੀ, ਆਪਾਂ ਲੰਗਰ ਛਕ ਰਹੇ ਹਾਂ ਜੀ। ਆਪਣਾ ਨਾਲ ਗੋਪੀ ਵੀਰ, ਸੁਖਦੀਪ ਵੀਰ, ਆਕਾਸ਼ ਵੀਰ ਜੀ ਤੇ ਆਪਣਾ ਉਹ ਵੀਰ ਹੈ ਜੀ ਹਰਪ੍ਰੀਤ, ਜੋ ਕਿ ਲੰਗਰ ਵਰਤਾ ਰਿਹਾ ਹੈ, ਉਹਨਾਂ ਸੇਵਾ ਕਰਦਾ ਪਿਆ ਹੈ, ਕਿਉਂਕਿ ਸੰਗਤ ਵੀ ਠੀਕ ਹੈ ਤੇ ਸੇਵਾਦਾਰ ਘੱਟ ਨੇ। ਸੋ ਅੱਜ ਦਾ ਜਿਹੜਾ ਆਪਣਾ ਵਲੌਗ ਆ।
ਚਟਨੀ ਹਾਂ, ਚਟਨੀ ਦੱਸ ਪਾ।
ਨਹੀਂ।
ਲਓ ਜੀ, ਆਪਾਂ ਹੁਣ ਮਾਰਕੀਟ ਆ ਗਏ ਹਾਂ ਤੇ ਬਹੁਤ ਵਧੀਆ ਸੋਹਣੀ ਸੋਹਣੀ ਜਿਹੜਾ ਸਾਰਾ ਕੁਝ ਲੱਗਾ। ਠੀਕ ਹੈ ਜੀ, ਕਿਉਂਕਿ ਆਪਾਂ ਜਾਣ ਲੱਗੇ ਹਾਂ, ਖਰੀਦਾਂਗੇ।
ਕਪੱਤ ਨਹੀਂ ਕਰਾਉਣਾ, ਉਹਨੇ ਕਹਿਣਾ ਇਹੋ ਲੈ ਕੇ ਆਉਣਾ ਸੀ।
ਅਜੇ ਆਪਾਂ ਅੱਜ ਇੱਥੇ ਹੈਗੇ ਹਾਂ, ਰੁਕੇ ਹਾਂ। ਸੋ ਅੱਗੇ ਜਿਹੜੇ ਚਾਲੇ ਪਾਵਾਂਗੇ, ਤੁਸੀਂ ਮਾਰਕੀਟ ਦੇਖ ਸਕਦੇ ਹੋ।
ਅੱਗੇ ਅੱਗੇ ਉਧਰ ਅੱਗੇ
ਬਹੁਤ ਹੀ ਪਿਆਰੇ ਪਿਆਰੇ ਖਿਡੌਣੇ ਬੱਚਿਆਂ ਵਾਸਤੇ, ਆਪਣੀ ਮਾਤਾ ਜੀ ਨਾਲ ਹੀ। ਲਓ ਜੀ, ਹੁਣ ਬੱਚੇ ਵੇਖਣ ਅੱਗੇ ਕੀ ਲੱਗੇ।
ਹਾਂਜੀ ਬਜਾਈ ਆਵੇ, ਆਉਂਦੇ ਰਸਤੇ 'ਚ ਤੋਂ ਆਉਂਦੇ।
ਲਓ ਜੀ ਵੀਰ ਜੀ, ਆਪਾਂ ਨੂੰ ਹੁਣ ਫ੍ਰੀ ਟਾਈਮ ਹੀ ਤੇ ਆਪਾਂ ਹੁਣ ਉੱਪਰ ਪਹਾੜੀ ਤੇ ਚੱਲੇ ਆ ਜੀ। ਹਰਪ੍ਰੀਤ ਵੀਰ ਆਪਣੇ ਨਾਲ, ਆਕਾਸ਼ ਵੀਰ, ਸਾਰੇ ਆਪਾਂ ਇਕੱਠੇ ਹੋ ਕੇ ਜਾ ਰਹੇ ਹਾਂ।
ਗੋਪੀ ਓਏ ਆ ਜਾ।
<laughs>
ਕਾਸ਼ੀ, ਇੱਥੇ ਖਲੋ, ਫੋਟੋ ਖਿੱਚ, ਫੋਟੋ ਖਿੱਚ। ਖਿੱਚੀ ਖਿੱਚੀ ਫੋਟੋ।
ਫੋਟੋ ਵੀ ਖਿੱਚੀ ਜਾਂਦਾ ਨਾਲ ਨਾਲ, ਬਹੁਤ ਹੀ ਹੁੰਦੀਆਂ ਨਾਲ ਨਾਲ।
ਉਹ ਨਹੀਂ ਖਿੱਚੀ ਖਿੱਚੀ।
ਲਓ ਜੀ, ਤੁਰ ਤੁਰ ਕੇ ਆਕਾਸ਼ ਵੀਰ ਨੂੰ ਗਰਮੀ ਲੱਗਣ ਲੱਗ ਪਈ ਹੈ।
ਐਨੂੰ ਵੇਖ ਥੋੜਾ ਜਿਹਾ ਨਾ।
ਪਹਾੜੀ ਚੜ੍ਹਨੀ ਸੌਖੀ ਨਹੀਂ ਹੈ।
ਉਹ ਨਹੀਂ, ਤੂੰ ਖਲੋ, ਤੇਰੀ ਇੱਥੇ ਆ।
ਤੇ ਉੱਪਰ ਦਾ ਤੁਹਾਨੂੰ ਵਿਊ ਵੀ ਦਿਖਾਵਾਂਗੇ।
ਫੜ ਫੜ।
ਮੈਂ ਸੈਲਫੀ ਲਵਾਂ?
ਹਾਂ, ਫੜ ਸੈਲਫੀ ਲੈ। ਉਹ ਇੱਥੇ ਆ ਚਤਰਿਆ, ਇੱਥੇ ਆ।
ਅੱਛਾ, ਆ ਜਾ ਆ ਜਾ।
ਉਹ ਕਹਿੰਦਾ ਚੱਲ ਜਾ, ਮੈਨੂੰ ਪਤਾ ਤੇਰੇ ਕੋਲ ਜਰਿਆ ਤੇ ਜਾਣਾ ਨਹੀਂ। ਉਹਨੂੰ ਵੀ ਲੈ ਆਉਣਾ ਸੀ ਮਾਮਾ, ਚਾਚੇ ਉਹਨਾਂ ਨਾਲ ਲੈਣ ਦੇਣਾ ਸੀ। ਚਲੋ ਆ ਜਾ, ਆ ਜਾ, ਆ ਜਾ, ਆ ਜਾ, ਧਿਆਨ ਨਾਲ, ਧਿਆਨ ਨਾਲ ਰਾਜੂ, ਪੈਰ ਤਿਲਕਦੇ। ਚਲੋ ਓਏ ਚਲੋ।
इधर मेरा फोन टूट चुका है और हाथ में साट भी लगी है।
ਤੋੜ ਲਿਆ ਈ। ਓ ਸ਼ੁੱਧਾ ਜੀ।
ਚਲੋ ਮਾਮਾ, ਉਹ ਥੱਲੇ ਵੇਖ ਜੀ। ਹੌਲੀ ਬੋਲੀ ਵੇਲਾ ਰਵੀ ਨੇ ਤਾਂ ਪਾਏ ਭਰਾ ਵਾਲੇ।
ਲਓ ਜੀ, ਆਪਾਂ ਚੜ੍ਹ ਆਏ ਤੇ ਸੰਗਤ ਹੋਰ ਵੀ ਜਿਹੜੀ ਆ ਉਹ ਆ ਜਾ ਰਹੀ ਆ। ਠੀਕ ਹੈ ਜੀ, ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਨਾਲ।
ਯਾਰ ਲੱਤਾਂ ਫੁੱਲ ਗਈਆਂ ਇੱਥੇ।
ਸੱਤਾ ਸੱਤਾ ਨਹੀਂ ਆਇਆ, ਲੱਤਾਂ ਆਈਆਂ।
ਲੱਤਾਂ ਟੂ ਟੂ ਕਰਨੀਆਂ ਸਾਲਾ ਲੈ ਕੇ ਆਏ। ਆਉਂਦੀ ਸੀ ਮੈਨੂੰ ਇੱਥੋਂ ਰੇੜ ਦੇ ਓਏ। ਸਟੋਰੀ ਬਣਾ ਓਏ ਮੇਰੀ। ਉਹ ਵੀਡੀਓ ਬਣਦੀ ਉਧਰ। हाय गाइस, देखिए यहाँ पे ਸਰਵਾइव कैसे करना है। ਆਪਾਂ ਡਿਸਕਸ
ਸਰਵਾਈਵ ਕਰਨਾ ਬਹੁਤ ਔਖਾ ਨਾ।
ਇੱਥੇ ਸਰਵਾइव ਕਰਨਾ ਬਹੁਤ ਔਖਾ। ਸਭ ਤੋਂ ਪਹਿਲਾਂ ਤੁਸੀਂ ਚੱਪਲਾਂ ਲਓ ਫਲਾਈਟ ਦੀਆਂ, ਫੇਰ ਹੀ ਚੜ੍ਹ ਸਕਦੇ ਜੀ।
ਨਾਲੇ ਪ੍ਰਮੋਸ਼ਨ ਹੋ ਗਈ। Hello, welcome guys. ਓ ਹੋ ਹੋ, ਡੋਂਟ
ਉਧਰ ਦੀ ਆਂਦਾ ਮੈਂ
ਜਾਏਂਗੇ, ਜਾਏਂਗੇ, ਉੱਪਰ ਜਾਏਂਗੇ, ਟੇਢੇ ਮੇਢੇ ਹੋਤੇ ਹੋਏ।
ਕਿੰਨਾ
ਓਏ ਚੱਲ ਚੱਲ, ਉਹ ਤੇਰਾ ਫੋਨ ਨਹੀਂ ਸੰਭਾਲਿਆ ਜਾਂਦਾ।
ਚੱਲ ਬੰਦਾ ਥੱਲੇ।
ਆ ਲਾ ਲੈਂਦੇ ਆ।
ਉਹ ਆ ਨਹੀਂ ਕੀ ਕਰਨ।
ਫੋਟੋ ਏ ਫੋਟੋ ਕੁੜੀ ਦਾ ਬਣਾਉਣੇ ਆ।
मेरा साला
ਚਲੋ ਓਏ, ਚਲੋ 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 ਚਲੋ।
देखिए सारे यहाँ पे हंब चुके हैं।
ਲਓ ਜੀ, ਉੱਪਰ ਦਾ ਤੁਹਾਨੂੰ ਵਿਊ ਚੈੱਕ ਕਰੋ, ਬਹੁਤ ਹੀ ਸੋਹਣਾ ਵਿਊ ਉੱਪਰੋਂ ਆਉਂਦਾ ਪਿਆ।
ਬਹੁਤ ਜ਼ਿਆਦਾ।
ਬਾਕੀ ਆਪਾਂ
ਹੋਇਆ ਉੱਤਰਨਾ ਵਾਕਿਆ ਮੁਸ਼ਕਲ ਹੀ, ਥੱਲੇ ਨੂੰ ਵੇਖ ਤੇ ਸਹੀ।
ਆਪਣੇ
ਛਾਬੜਾ ਸਾਹਿਬ,
ਹਰਪ੍ਰੀਤ ਵੀਰ।
ਇੰਨੇ ਨੂੰ ਛੱਡ ਦੇ। ਆਰ ਉੱਪਰ, ਹੋਰ ਉੱਪਰ
ਮਾਮਾ ਹੋਰ ਉੱਪਰ ਜਿਹੜਾ ਥੱਲੇ ਨੂੰ ਉਤਰਨਾ ਨਾ ਉਦੋਂ ਵੇਖੀ ਨਾ ਡੰਡ ਲੱਗ
ਉਹ ਮੇਰੀ ਵੀਡੀਓ ਬਣਾਉਣੇ ਆ।
ਕਹਿੰਦਾ ਮੇਰੀ ਮੰਨ ਤੇ ਸਹੀ।
ਉਹ ਚੱਪਲ ਮੇਰੀ ਉੱਥੇ ਪਈ ਜੇ, ਚੱਪਲ ਤੋਂ ਬਗੈਰ।
ਆਹ ਕਿੱਦਾਂ ਦਾ ਇਹਨਾਂ ਨੇ ਵਾਲੇ ਇੱਥੋਂ ਬਹਿ ਬਹਿ ਕੇ ਲੰਘਣ ਦੇ ਸੀ, ਭਲਾ ਆਪਾਂ ਖਲੋ ਕੇ ਜਾਣਾ।
ਆਉਣੇ ਇੱਧਰ ਤੇ ਆਇਆ ਰਸਤਾ ਡੇਟਾ।
ਆ ਚਲੋ ਓਏ, ਰਹਿਣ ਦਿਓ, ਰਹਿਣ ਦੇ ਭਰਾ, ਉਧਰ ਵੇਖ ਲਾ।
ਡਿਸਕਵਰੀ।
ਆ ਜਾ ਆ ਜਾ ਆ ਜਾ, ਕੋਈ ਨਹੀਂ।
ਯੇ
ਯੇ ਬ్రో, ਦੇਖੋ ਦੇਖੋ ਭਾਈ।
और हम और ऊपर जाना चाह रहे हैं, लेकिन रास्ता नहीं मिला। यहाँ से आ जाओ।
ਡਰ ਲੱਗ ਰਹਾ ਹੈ। ਫੇਰ ਬੂਟ ਲੱਭੋ ਮਾਮਾ।
आ जाओ यहाँ पे।
ਓਏ ਵੇਖੋ ਵੇਖੀ ਆਈ ਜਾਂਦੇ ਜੀ। ਵਾਏ ਵਾਏ ਸਾਲਿਓ।
ਲਓ ਜੀ, ਜੇ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਾ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਵੀ ਵੱਖਰੀ ਬਣਾ ਮੇਰੀ ਰੀਲ।
ਉਹ ਕਿੱਥੇ ਗਿਆ ਗੋਪੀ ਸੁੱਕਾ?
ਵੱਖਰੇ ਚੋਂ ਕੱਟ ਕੱਟ ਲਈ।
ਕੱਟ ਦੇ ਇਹਨੂੰ ਹੁਣ ਆ, ਬਸ ਕਰ, ਇੰਨੀ ਲੰਮੀ।